ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆ। ਪੰਜੇ ਬਾਈ ਟੌਪ ਦੀਆਂ, ਉਹਨਾਂ ਵਿੱਚੋਂ ਤਿੰਨ ਤਾਂ ਹੈਗੀਆਂ HF ਦੀਆਂ ਤੇ ਦੋ ਹੈਗੀਆਂ ਬਾਈ ਜਰਸੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਵੇਂ ਚੱਲਦਾ ਬਾਈ ਕੰਮ?
ਵਧੀਆ ਬਾਈ, ਓਕੇ ਕੰਮ।
ਠੀਕ ਆ।
ਹਾਂ, ਨਾਮ ਗੁਰਨੈਬ ਸਿੰਘ ਬਾਈ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨਾਮ ਤੇ ਐਡਰੈਸ ਬੋਲ ਦਿਓ ਆਪਣਾ। ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਬਾਈ ਆਪਣੇ ਆਲੀਕਾ ਰਹਿ ਗਿਆ ਤੇ ਤਪਾ ਵੀ ਨੇੜੇ ਰਹਿ ਗਿਆ ਆਪਣੇ, ਤੇ ਢਿੱਲਵਾਂ ਪਿੰਡ ਤੋਂ 3 ਕਿਲੋਮੀਟਰ ਤੇ ਆਲੀਕਾ ਵਾਲੀ ਸੜਕ ਤੇ ਕੋਠੇ ਪੈਂਦੇ ਆ, ਬਾਦੀਆਂ ਕੋਠੇ।
ਠੀਕ ਆ, ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
88725 30105।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਪੰਜ ਬੱਸੀਆਂ ਬਾਈ, ਇਹ ਤੋਂ ਸਟਾਰਟ ਕਰੀਏ।
ਹਾਂ, ਪੰਜ ਬੱਸੀਆਂ ਬਾਈ। ਇਹ ਤੋਂ ਕਰ ਲੈਂਦੇ ਬਾਈ।
ਕਿੰਨੇ ਕੁ ਟਾਈਮ ਦੀ ਬੱਸੀ ਆ ਬਾਈ ਇਹ?
ਇਹ ਬਾਈ ਹੈਗੀ ਆ ਸਾਰੀ 7-8 ਮਹੀਨਿਆਂ ਦੀ ਬੱਚੀ ਆ ਬਾਈ।
ਠੀਕ ਆ,
HF ਆ, ਇਹਦੀ ਮਾਂ ਦਾ ਰਿਕਾਰਡ ਵੀ ਚੰਗਾ 30 ਲੀਟਰ ਦਾ।
30 ਲੀਟਰ ਦਾ।
ਹਾਂ, ਪੂਰੀ ਸੋਹਣੀ ਆ ਬੱਸੀ।
ਠੀਕ ਆ, ਥਣ ਚਾਰ ਹੀ ਆ ਬਾਈ।
ਹਾਂ, ਚਾਰ ਥਣ ਆ ਬਾਈ, ਪੂਰੀ ਓਕੇ।
ਫੇਸ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਸਨੱਖ ਬਣਾਉਣਾ ਬੱਸੀ ਚ ਫੁੱਲ ਆ, ਢਿੱਡਾ ਜੀ ਨਹੀਂ ਹੈਗੀ ਹੈ ਨਾ।
ਹਾਂ, HF ਚ ਪੈਂਦੀ ਆ। ਨਾ ਨਾ ਬਾਈ, ਪੂਰੀ ਓਕੇ ਆ, ਘੋੜੀ ਵਾਂਗੂ ਫਿਰਦੀ ਆ ਜਮਾ।
ਪੂਰੀ ਜਮਾ ਮੰਨ ਲਓ ਬਾਈ ਪਲੀ ਸਮੀ ਆ। ਥੋੜਾ ਲੰਮਾ ਤੋਰ ਦਿਆ ਕਰੋ ਬਾਈ।
ਠੀਕ ਹੈ।
ਬਾਕੀ ਆਪਾਂ ਬਾਈ ਥਣ ਚੈੱਕ ਕਰਾਣਾ, ਥਣ ਬਹੁਤ ਚੰਗਾ ਲੱਗਿਆ ਬਾਈ ਹਨਾ, ਗੱਬਣਾ ਵਰਗਾ ਬਾਈ, ਐ ਮੰਨ ਲਓ ਵੀ ਥਣ ਕਰਮ ਵਾਲੀ ਥੱਲੇ ਹੋਣਾ, ਬਹੁਤ ਸੋਹਣਾ ਥਣ, ਚਾਰੇ ਥਣ ਨਾਲ ਪੂਰੀ ਬਿੱਥੀ ਤੇ ਲੱਗਿਆ।
ਪੂਰਾ ਓਕੇ।
ਕੀ ਮੁੱਲ ਆ ਬਾਈ ਫਿਰ ਇਹਦਾ ਦੇਣ ਵਾਲਾ?
ਮੁੱਲ ਤਾਂ ਬਾਈ ਇਹਦਾ 11,000 ਰੁਪਏ ਯਾਰ।
ਮਾਣ ਤਾਣ ਹੋ ਜੂ।
ਹਾਂ ਹਾਂ ਬਾਈ, ਕਰਾਂਗੇ।
ਠੀਕ ਆ, 11,000 ਰੁਪਇਆ ਬਾਈ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ 2 ਨੰਬਰ ਬੱਚਾ।
2 ਨੰਬਰ ਵੀ HF ਬੱਚੀ ਆ, ਪੂਰੀ ਵਧੀਆ ਫਾਰਮ ਚੋਂ ਲੈਤੀ ਵੀ ਆ, ਬਹੁਤ ਸੋਹਣੀ ਆ ਬੱਚੀ ਬਾਈ।
ਠੀਕ ਆ, ਬਾਕੀ 10 ਦੀ ਆ ਨਾ ਸਮੀ ਪਲੀ ਬਾਈ, ਫੇਸ ਚੈੱਕ ਕਰਾ ਦਈਏ, ਫੇਸ ਬਹੁਤ ਪਿਆਰਾ ਯਾਰ ਹਨਾ, ਕੰਨ ਹੀ ਮਾੜਾ ਮਾੜਾ ਲੱਗਿਆ ਵਾ ਜੇ ਆਪਾਂ ਗੱਲ ਕਰੀਏ।
ਹਾਂ, ਚਾਰ ਹੀ ਥਾਣਾ ਹੈ। ਹਾਂ, ਪੂਰੀ ਥਾਂ ਬਹੁਤ ਪੂਰੀ ਪਲਿਆ ਪਈ ਆ ਜਮਾ। ਪੂਰਾ ਜਮਾ ਜਮਾ ਛੋਟੇ ਛੋਟੇ ਕੰਨ ਹੈ,
ਬੋਦੀ ਬਾਦੀ ਬਾਈ ਚੈੱਕ ਕਰ ਲਓ, ਕਿਆ ਬਾਤ ਆ। ਬਾਕੀ ਫਰੰਟ ਚੈੱਕ ਕਰ ਲਓ।
ਚਾਰ ਹੀ ਥਾਣਾ।
ਠੀਕ ਆ ਬਾਈ, ਚਾਰ ਹੀ ਥਣ ਆ ਬਾਈ ਕਹਿੰਦਾ। ਬਹੁਤ ਚੰਗਾ ਥਣ ਆ, ਗੁਲਾਬੀ ਗੁਲਾਬੀ ਥਣ ਲੱਗਾ ਹੋਇਆ ਬਾਈ ਹਨਾ।
ਹੂੰ ਹੂੰ
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ ਇਧਰੋਂ, ਲੰਮੀ ਤੋੜ ਦੇ ਮਾੜੀ ਜੀ। ਬਾਕੀ ਢਾਂਚਾ ਢੂੰਚਾ ਬਾਈ ਚੈੱਕ ਕਰ ਲਓ, ਕਿਆ ਬਾਤ ਆ। ਤੋਰਾ ਬੱਸੀ ਦਾ ਇੱਕ ਨੰਬਰ ਆ, ਇਹ ਨਹੀਂ ਹੈਗਾ ਲੱਤਾਂ ਜਿਹਾ ਵੜਿਆ ਕੇ ਤੁਰਦੀ ਆ ਬਾਈ ਹਨਾ।
ਨਹੀਂ ਨਹੀਂ ਬਾਈ, ਪੂਰੀ ਵਧੀਆ ਜਮਾ ਘੋੜੀ ਵਰਗੀ ਆ।
ਪੂਰੀ ਖੁੱਲੇ ਬਾਈ ਢਾਂਚੇ ਦੀ ਬੱਸੀ ਹੈਗੀ। ਤੇ ਇਹਦਾ ਬਾਈ ਕੀ ਮੁੱਲ ਆ?
ਇਹਦਾ ਮੁੱਲ ਬਾਈ 14,000 ਰੁਪਏ।
14,000।
ਹਾਂ ਹਾਂ, ਮਾਨਤਾਨ ਕਰ ਦਿਆਂਗੇ।
ਮਾਣ ਤਾਣ ਹੋ ਜਾਊਗਾ। ਠੀਕ ਆ, ਫੁੱਲ ਬਾਈ ਮਸਤੀ ਕਰਦੀ ਆ, ਫੁੱਲ ਸਮੀ ਪਲੀ ਆ, ਐ ਮੰਨ ਲਓ ਵੀ 2-2 3-3 ਮਹੀਨੇ ਸਾਂਭ ਕੇ ਟੀਕੇ ਦੇ ਕਾਬਲ ਆ ਕਿ ਨਹੀਂ ਬਾਈ?
ਕਾਬਲ ਕਾਬਲ ਬਾਈ, ਪੂਰਾ ਖਾਣਾ ਪੀਣਾ ਦੇਖ, ਚਾਰ ਪੂਰੇ ਖਾਈ ਤੁਰੀਆਂ ਜਾਂਦੀਆਂ, ਚੱਕੀ ਤੁਰੀਆਂ।
ਚਾਰੂ ਚੂਰੂ ਬਾਈ ਫੁੱਲ ਆ ਗਈਆਂ। ਅੱਗੇ ਬਾਈ 3 ਨੰਬਰ ਤੇ ਜਰਸੀ ਦਾ ਬੱਚਾ ਆ ਗਿਆ।
ਇਹ ਜਰਸੀ ਆ ਗਈ ਬਾਈ, ਪੂਰੀ ਵਧੀਆ ਸੋਹਣੀ ਬੈੜ ਆ, ਪੂਰੀ ਚੰਗੀ ਕੱਦ ਕਾਠ ਵਾਲੀ ਆ ਬੱਸੀ, ਤੇ ਮਾਂ ਦਾ ਰਿਕਾਰਡ ਵੀ ਚੰਗਾ, ਚਾਰ ਹੀ ਥਣ ਆ ਬਾਈ ਪੂਰੇ ਵਧੀਆ ਦੇਖ ਓਕੇ ਐਨ।
ਠੀਕ ਆ। ਠੀਕ ਆ, ਝੋਲੀ ਬਾਈ ਆਪਾਂ ਚੈੱਕ ਕਰਾ ਲਿਆ, ਕਿਆ ਬਾਤ ਆ ਯਾਰ, ਫਲੀਆਂ ਵਰਗਾ ਥਣ ਲੱਗਿਆ ਵਾ ਹਨਾ। ਥਣ ਬਾਈ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਿਆ ਵਾ।
ਪੂਰਾ ਸੋਹਣਾ ਬਾਈ।
ਇਹਨੂੰ ਵੀ ਬਾਈ ਖੋਲ ਦੇ ਤੋੜ ਦੇ।
ਫੇਸ ਬਾਈ ਬੱਚੇ ਦਾ ਚੈੱਕ ਕਰ ਲਓ, ਐ ਮੰਨ ਲਓ।
ਕੱਦ ਹੀ ਬਹੁਤ ਆ ਬਾਈ ਸਾਰਾ, 7-8 ਮਹੀਨਿਆਂ ਦਾ ਬੱਚਾ ਯਾਰ।
ਠੀਕ ਆ, ਫਿਰ ਕੱਦ ਬਹੁਤ ਆ ਹਨਾ ਉਸ ਹਿਸਾਬ ਨਾਲ।
ਹਾਂ, ਬਹੁਤ ਕੱਦ ਆ ਲੰਮਾ।
ਲੱਤਾਂ ਬਾਈ ਲੰਮੀਆਂ ਲੰਮੀਆਂ ਚੈੱਕ ਕਰ ਲਓ, ਫੁੱਲ ਅੰਦਾਜ਼ਾ ਆ ਜਾਂਦਾ ਲੱਤਾਂ ਤੋਂ ਵੀ ਕਿੰਨਾ ਕੁ ਲੰਮਾ ਜਾਊ ਬੱਚਾ ਹਨਾ। ਤੇ ਇਹਦਾ ਬਾਈ ਫਿਰ ਕੀ ਮੁੱਲ ਰਹੂ?
ਮੁੱਲ ਇਹਦਾ ਬਾਈ ਦੇਣ ਲੈਣ ਲਈ 8,000 ਰੁਪਈਆ ਯਾਰ ਬਾਈ।
8,000।
ਹਾਂ।
ਲੈ ਬਾਈ ਬੱਚੇ ਦੀ ਕੁਆਲਿਟੀ ਚੈੱਕ ਕਰਾਣਾ, ਫੇਸ ਚੈੱਕ ਕਰਾਣਾ, ਕਿਆ ਬਾਤ ਆ ਬਾਈ। ਬੋਡੀ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਫੁੱਲ ਚੰਗਾ ਬੱਚਾ। ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਰੱਖਿਆ ਜਮਾ 8,000 ਰੁਪਿਆ। ਤੇ ਅੱਗੇ ਬਾਈ 4 ਨੰਬਰ ਬੱਚਾ।
ਇਹ ਬਾਈ ਜਰਸੀ ਹੈ ਪਿਓਰ, ਫਾਰਮ ਦਾ ਬੱਚਾ ਜਮਾ ਐਨ ਓਕੇ ਆ।
ਠੀਕ ਆ, ਠੀਕ ਆ,
ਤੇ ਬੇਲ ਬੂਲ ਬਹੁਤ ਲੰਮੀ ਆ, ਪੂਰੀ ਕੁਆਲਿਟੀ ਆ।
ਕਿਆ ਬਾਤ ਆ ਬਾਈ। ਬਾਕੀ ਆਪਾਂ ਇਹਦਾ ਫੇਸ ਚੈੱਕ ਕਰਾ ਦਈਏ ਬੱਚੇ ਦਾ, ਕਿਆ ਬਾਤ ਆ ਹਨਾ।
ਹਾਂ।
10 ਦਾ ਮਾੜਾ ਜਿਹਾ ਮੂੰਹ ਹੀ ਆ ਬਾਈ ਹਨਾ ਜਮਾ।
ਜਮਾ ਜਮਾ।
ਬਾਕੀ ਕੰਨ ਚੈੱਕ ਕਰ ਲਓ ਬਾਈ, ਬਰੀਡ ਚੈੱਕ ਕਰ ਲਓ, ਮਤਲਬ ਵੱਡੀ ਬੁੱਢੀ ਬਹੁਤ ਹੋਊ ਨਾ ਬਾਈ ਜਾ ਕੇ, ਕੱਦ ਬਹੁਤ ਕਰਨਾ ਨੇ।
ਪੂਰੀ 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 ਬਾਈ।
ਤੇ ਕਿੰਨੀ ਕੁ ਉਮਰ ਦਾ ਵੈਸੇ?
ਇਹ ਬਾਈ ਹੋਊਗਾ 11 ਕੁ ਮਹੀਨਿਆਂ ਦਾ ਬੱਚਾ।
ਠੀਕ ਆ, 11 ਕੁ ਮਹੀਨੇ ਬਾਈ ਉਮਰ ਆ, ਥਣ ਚਾਰ ਹੀ ਆ ਬਾਈ।
ਹਾਂ, ਜਾਂਦੀ ਦੇਖੀ ਤੂੰ।
ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ। 10 ਦਾ ਵੀ ਸਰੀਰ ਪਲਿਆ ਵਾ ਹਨਾ।
ਇਹ ਖੁੱਲੀ ਛੱਡੀ ਵੀ ਸੀ ਆ, ਹੁਣੀ ਪਾਇਆ ਰੱਸਾ ਇਹਦੇ ਮੈਂ।
ਠੀਕ ਆ, ਬਾਕੀ ਬਾਈ ਆਪਾਂ
ਬੱਸੀਆਂ ਤਾਂ ਸਾਰੀਆਂ ਖੁੱਲੀਆਂ, ਆਪਣੀਆਂ ਖੁੱਲੀਆਂ ਲਿਆਂਦੀਆਂ ਆਪਾਂ ਯਾਰ, ਵੀਡੀਓ ਦਾ ਕਰਕੇ ਬੰਨ ਲੈਂਦੇ ਆ ਫਿਰ ਨਾ ਗਾਹ ਜਾ ਪਾਈ ਜਾਂਦੀਆਂ।
ਠੀਕ ਆ। ਲੈ ਬਾਈ ਫੁੱਲ ਧੱਕਾ ਕਰਦੀ ਆ ਥੋੜਾ ਜਿਹਾ ਬਾਈ, ਕਹਿੰਦਾ ਖੁੱਲੀਆਂ ਛੱਡੀਆਂ ਵੀ ਆਈਆਂ ਵਾ, ਥੋੜਾ ਜਿਹਾ ਵੀਡੀਓ ਦਾ ਕਰਕੇ ਬੰਨੇ ਆ ਤਾਂ ਵੀ ਥੋੜਾ ਜਿਹਾ ਧੱਕਾ ਕਰਦੀ ਆ ਹਨਾ, ਅਲਕਦੀ ਮੰਨਦੀ ਆ ਬੰਨੇ ਦੀ।
ਹਾਂ,
ਤੇ ਥਣ ਆਪਾਂ ਬਾਈ ਇਹਦੇ ਵੀ ਚੈੱਕ ਕਰਾਉਣਾ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਥਣ ਲੱਗਾ, ਝੋਲੀ ਵੀ ਕਰਮ ਵਾਲੀ ਦੀ ਗੱਭਣ ਵਰਗੀ ਹੈਗੀ। ਕੀ ਮੁੱਲ ਆ ਫਿਰ ਬਾਈ ਇਹਦਾ ਦੇਣ ਲੈਣ ਦਾ?
ਇਹਦਾ ਮੁੱਲ ਬਾਈ 22,000 ਰੁਪਏ ਕਰਦੇ ਆ।
ਮਾਨ ਤਾਨ ਹੋ ਜੂ।
ਹਾਂ, ਮਾਨਤਾਨ ਕਰਾਂਗੇ ਬਾਈ।
ਬਾਕੀ ਬਾਈ ਟੋਆ ਚੈੱਕ ਕਰ ਲਓ, ਬੋਦੀ ਚੈੱਕ ਕਰ ਲਓ, ਫੇਸ ਚੈੱਕ ਕਰ ਲਓ।
ਪੂਰੀ ਬੋਦੀ ਬਾਦੀ ਤੂੰ ਦੇਖ ਯਾਰ।
ਕਿਆ ਬਾਤ ਆ ਬਾਈ। ਬਾਕੀ ਬਾਈ ਨੇ ਮੁੱਲ ਇਹਦਾ ਵੀ ਜਾਇਜ਼ ਰੱਖਿਆ, ਤੇ ਜੇ ਜੋੜਾ ਜੋੜਾ ਲਓ ਕੋਈ ਉਹ ਹੈਗਾ ਫਿਰ ਮਾਨ ਤਾਨ।
ਉਹ ਜਿਹਾ ਮਾਨਤਾਨ ਵੱਧ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ ਬਾਈ। ਅੱਗੇ ਬਾਈ ਲਾਸਟ ਬੱਚਾ ਕਾਲੇ ਰੰਗ ਦਾ।
ਇਹ ਬਾਈ ਇਹ ਵੀ HF ਚ ਪੈ ਗਈ ਬੱਸੀ, ਬਹੁਤ ਚੰਗੀ ਆ, ਜਮਾ ਬਾ ਹੀਟ ਚੱਕੀ ਖੜੀ ਆ, ਗੱਲ ਮੰਗਾ ਯਾਰ ਇਹ ਤਾਂ।
ਪਲੀ ਵੀ ਬਹੁਤ ਆ ਯਾਰ ਹਨਾ, ਕਿਆ ਬਾਤ ਆ ਬਾਈ।
ਹਾਂ, ਬਹੁਤ ਸੋਹਣੀ ਬੱਸੀ ਆ ਪੂਰੀ। ਹਾਂ।
ਚੈੱਕ ਕਰ ਲਓ, ਐ ਸਰੀਰ ਨਾ ਮਤਲਬ ਪੱਧਰ ਪਿਆ ਪੂਰਾ, ਇਹ ਨਹੀਂ ਹੈਗਾ ਵੀ ਲਿੱਸੀ ਹੈਗਾ ਹਨਾ।
ਹਾਂ, ਪੂਰੀ ਜਮਾ ਕਾਬਲ ਆ ਯਾਰ ਟੀਕੇ ਦੇ, ਗੱਲ ਮੰਗਾ ਯਾਰ।
ਬਾਕੀ ਸਾਈਨਿੰਗ ਚੈੱਕ ਕਰ ਲਓ, ਚਮਕ ਚੈੱਕ ਕਰ ਲਓ, ਫੇਸ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਤੋਰ ਦੇ ਬਾਈ ਲੰਮੀ ਟੀਕੇ ਦੇ, ਐ ਮੰਨ ਲਓ ਬਾਈ ਇਹ ਤਾਂ ਜਮਾ ਕਾਬਲ ਆ ਹਨਾ ਬਾਈ।
ਜਮਾ ਜਮਾ ਬਾਈ।
ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹਦਾ ਮੁੱਲ ਤਾਂ ਬਾਈ 12,000 ਰੁਪਏ ਇਹਦਾ ਵੀ। ਹਾਂ, 12,000 ਜਮਾ ਜਮਾ, ਬਸ ਹੁਣ ਗਰਮੀ ਆ ਗਈ ਬਸ ਸਾਰੀ।
12,000 ਰੁਪਿਆ। ਐ ਮੰਨ ਲਓ ਬਈ ਆਫਰ ਹੀ ਆ ਕਿ ਨਹੀਂ ਇੱਕ ਤਰ੍ਹਾਂ ਦਾ। ਥਣ ਆਪਾਂ ਚੈੱਕ ਕਰਾਣਾ, ਚਾਰ ਹੀ ਥਣ ਆ, ਬਹੁਤ ਚੰਗਾ ਥਣ ਲੱਗਿਆ ਵਾ। ਲੈ ਬਈ ਕਿਆ ਬਾਤ ਆ, ਥਣ ਬਹੁਤ ਚੰਗਾ ਲੱਗਾ ਯਾਰ ਹਨਾ।
ਬਹੁਤ ਸੋਹਣੀ ਆ ਬਾਈ ਬੱਸੀ ਊਂ ਵੀ, ਬਰੀਡ ਚ ਵੀ ਫੁੱਲ ਆ।
ਬਾਕੀ ਬਾਈ ਨੇ ਬਾਈ ਮੁੱਲ ਵੀ ਜਾਇਜ਼ ਰੱਖਿਆ 12,000 ਰੁਪਇਆ। ਐ ਮੰਨ ਲਓ ਵੀ ਪਲੀ ਪਈ ਆ ਕਿ ਨਹੀਂ ਬਾਈ, ਟੀਕੇ ਦੇ ਕਾਬਲ ਆ ਜਮਾ।
ਹਾਂ,
ਤੇ ਬਾਈ ਜੇ ਕੋਈ ਮਤਲਬ ਕਿ ਜੋੜੇ ਜੋੜੇ ਦਾ ਚਾਹਵਾਨ ਹੋਇਆ?
ਉਹ ਬਾਈ ਕਰ ਦਿਆਂਗੇ ਮਾਨਤਾਨ ਯਾਰ, ਉਹ ਜਿਹਾ ਵੱਧ ਕਰ ਦਿਆਂਗੇ, ਚੱਲ ਯਾਰ ਬੰਦੇ।
ਠੀਕ ਆ ਬਾਈ। ਬਾਈ ਕਹਿੰਦਾ ਉਹ ਜਿਹਾ ਮਾਨਤਾਨ ਹੋ ਜਾਊਗਾ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਤੇ ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।